ਸੋਨੇ ਨੂੰ ਲੈ ਕੇ ਵੱਡੀ ਖਬਰ, ਦੇਸ਼ 'ਚ ਪਹਿਲੀ ਬਾਰ ਸੋਨਾ ਹੋਇਆ 1 ਲੱਖ ਤੋਂ ਪਾਰ, ਕੀਮਤਾਂ ਨੇ ਕਢਾਏ ਲੋਕਾਂ ਦੇ ਹੰਝੂ। 1 ਲੱਖ ਰੁਪਏ ਤੋਂ ਵੀ ਜ਼ਿਆਦਾ ਮਹਿੰਗਾ ਹੋ ਗਿਆ 10 ਗ੍ਰਾਮ ਗੋਲਡ। ਦੇਸ਼ ਦੇ ਵਿੱਚ ਸੋਨੇ ਨੇ ਇਸ ਵਾਰ ਸਾਰੇ ਰਿਕਾਰਡ ਤੋੜ ਦਿੱਤੇ ਨੇ। 1 ਲੱਖ ਤੋਂ ਪਾਰ ਚਲਾ ਗਿਆ ਸੋਨਾ, ਜਿਸ ਕਰਕੇ ਲੋਕਾਂ ਦੇ ਹੰਝੂ ਨਿਕਲ ਆਏ ਨੇ। ਜੀ ਹਾਂ, ਦੱਸਦੇ ਕਿ ਇਸ ਸਾਲ ਸੋਨੇ ਦੀਆਂ ਕੀਮਤਾਂ ਦੇ ਵਿੱਚ ਰਿਕਾਰਡ ਵਾਧਾ ਦਰਜ ਕੀਤਾ ਗਿਆ। ਇਹ ਪਹਿਲੀ ਵਾਰ ਹੈ ਜਦੋਂ ਇਸ ਦੀ ਕੀਮਤ ਇਸ ਪੱਧਰ ਦੇ ਉੱਤੇ ਪਹੁੰਚੀ ਹੈ, ਜਿੱਥੇ ਕਿ ਜਲੰਧਰ ਜੋ ਕਿ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ ਅੱਜ 22 ਅਪ੍ਰੈਲ ਹੈ ਤੇ ਅੱਜ ਜਲੰਧਰ ਦੇ ਵਿੱਚ ਸੋਨੇ ਦੀ ਕੀਮਤ 1 ਲੱਖ ਰੁਪਏ ਨੂੰ ਪਾਰ ਗਈ। ਤਾਂ ਦੱਸਦੇ ਕਿ 24 ਕੈਰਟ ਸੋਨਾ 101, ਦੱਸਦੇ ਕਿ 1 ਲੱਖ ਤੋਂ ਪਾਰ ਚਲਾ ਗਿਆ ਹੈਗਾ ਤੇ ਉਸ ਦੇ ਹਿਸਾਬ ਦੇ ਨਾਲ 22 ਕੈਰਟ ਸੋਨੇ ਦੀ ਕੀਮਤ 93,930 ਰੁਪਏ ਅਤੇ 23 ਕੈਰਟ ਸੋਨੇ ਦੀ ਕੀਮਤ 98,480 ਰੁਪਏ ਹੈ। ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਇਹ 97,400 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਿਕ ਰਹੀ ਹੈ। ਤਾਂ ਦੇਸ਼ ਦੇ ਵਿੱਚ ਇਹ ਭਾਰਤ ਦੇ ਵਿੱਚ ਪਹਿਲੀ ਵਾਰ ਹੋਇਆ ਜਦੋਂ ਸੋਨਾ 1 ਲੱਖ ਤੋਂ ਪਾਰ ਚਲਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਚੀਨੀ ਰਾਸ਼ਟਰਪਤੀ ਦੀ ਜੋ ਕਿ ਸ਼ੀ ਜਿਨਪਿੰਗ ਵਿਚਕਾਰ ਤਣਾਅ ਹੋਰ ਵੱਧ ਰਿਹਾ, ਜਿਸ ਕਾਰਨ ਸੋਨੇ ਦੀਆਂ ਕੀਮਤਾਂ ਵੱਧ ਰਹੀਆਂ ਨੇ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ $3430 ਪ੍ਰਤੀ ਔਂਸ ਤੱਕ ਪਹੁੰਚ ਗਈ ਹੈ। ਇਹ ਹੁਣ ਤੱਕ ਦਾ ਸਭ ਤੋਂ ਉੱਚਾ ਪੱਧਰ ਹੈ। ਮੰਗਲਵਾਰ ਨੂੰ MCX ਦੇ ਉੱਤੇ ਸੋਨੇ ਦੀਆਂ ਕੀਮਤਾਂ ਵੀ ਰਿਕਾਰਡ ਉੱਤਰਦੇ ਅੰਦਾਜ਼ੇ ਕਿ ਰਿਕਾਰਡ ਉੱਚ ਪੱਧਰ ਦੇ ਉੱਤੇ ਪਹੁੰਚ ਗਈਆਂ ਨੇ। ਜੂਨ ਦੇ ਜੋ ਕਿ ਫਿਊਚਰਸ ਲਈ ਇਹ 99,000 ਦੇ ਅੰਕੜੇ ਨੂੰ ਪਾਰ ਕਰ ਗਿਆ। ਦੱਸਦੇ ਕਿ ਐਸੋਸੀਏਸ਼ਨ ਦੇ ਉੱਤੇ ਵੀ ਸੋਨੇ ਦੀ ਕੀਮਤ 99,000 ਰੁਪਏ ਪ੍ਰਤੀ 10 ਗ੍ਰਾਮ ਨੂੰ ਪਾਰ ਕਰ ਗਈ ਹੈ। ਅੱਜ ਸਵੇਰੇ ਇਸ ਦੀ ਕੀਮਤ ਦੇ ਵਿੱਚ ਵਾਧਾ ਹੋਇਆ ਹੈਗਾ ਤੇ ਸੋਮਵਾਰ ਨੂੰ MCX ਦੇ ਉੱਤੇ ਸੋਨਾ ਦੱਸਦੇ ਕਿ ਜੂਨ ਜੋ ਕਿ ਫਿਊਚਰਸ 97,279 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਬੰਦ ਹੋਇਆ ਸੀਗਾ। ਤਾਂ ਮੰਗਲਵਾਰ ਨੂੰ ਇਹ 1400 ਜੋ ਕਿ 74 ਰੁਪਏ ਦੇ ਵਾਧੇ ਦੇ ਨਾਲ 98,753 ਰੁਪਏ ਦੇ ਉੱਤੇ ਖੁੱਲਿਆ ਹੈ। ਇਸ ਤੋਂ ਬਾਅਦ ਇਸਨੇ ਗਤੀ ਫੜਨੀ ਸ਼ੁਰੂ ਕਰ ਦਿੱਤੀ ਹੈ ਤੇ ਸਵੇਰੇ 10:15 ਤੇ ਇਹ 98,965 ਰੁਪਏ ਦੇ ਉੱਤੇ ਵਪਾਰ ਕਰ ਰਿਹਾ। ਖਬਰ ਲਿਖੇ ਜਾਣ ਤੱਕ ਸੋਨਾ ਲਗਭਗ 99,122 ਰੁਪਏ ਦੇ ਆਸ-ਪਾਸ ਸੀਗਾ। ਤਾਂ ਦੱਸ ਦਈਏ ਕਿ ਹੁਣ ਸੋਨਾ ਅੱਜ ਬਹੁਤ ਜ਼ਿਆਦਾ ਉੱਚੀ ਕਹਿ ਸਕਦੇ ਉਡਾਨ ਫੜੀ ਹੈ, ਆਸਮਾਨ ਤੱਕ ਇਸ ਦਾ ਰੇਟ ਪਹੁੰਚ ਚੁੱਕਿਆ ਹੈਗਾ, ਜਿਸ ਕਰਕੇ ਆਮ ਲੋਕਾਂ ਦੇ ਤਾਂ ਸਾਹ ਸੁੱਕੇ ਪਏ ਨੇ। ਇੰਨਾ ਜ਼ਿਆਦਾ ਮਹਿੰਗਾ ਸੋਨਾ ਅੱਜ ਤੱਕ ਭਾਰਤ ਦੇ ਵਿੱਚ ਕਦੇ ਨਹੀਂ ਹੋਇਆ ਸੀਗਾ ਤੇ ਹੁਣ ਸੋਨੇ ਦਾ ਰੇਟ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਲੋਕ ਇਸ ਨੂੰ ਖਰੀਦਣ ਤੋਂ ਪਹਿਲਾਂ ਵੀ 100 ਵਾਰ ਸੋਚਦੇ ਨੇ। ਸੋਨੇ ਨੂੰ ਲੈ ਕੇ ਵੱਡੀ ਖਬਰ, ਦੇਸ਼ 'ਚ ਪਹਿਲੀ ਬਾਰ ਸੋਨਾ ਹੋਇਆ 1 ਲੱਖ ਤੋਂ ਪਾਰ, ਕੀਮਤਾਂ ਨੇ ਕਢਾਏ ਲੋਕਾਂ ਦੇ ਹੰਝੂ। 1 ਲੱਖ ਰੁਪਏ ਤੋਂ ਵੀ ਜ਼ਿਆਦਾ ਮਹਿੰਗਾ ਹੋ ਗਿਆ 10 ਗ੍ਰਾਮ ਗੋਲਡ। ਦੇਸ਼ ਦੇ ਵਿੱਚ ਸੋਨੇ ਨੇ ਇਸ ਵਾਰ ਸਾਰੇ ਰਿਕਾਰਡ ਤੋੜ ਦਿੱਤੇ ਨੇ। 1 ਲੱਖ ਤੋਂ ਪਾਰ ਚਲਾ ਗਿਆ ਸੋਨਾ, ਜਿਸ ਕਰਕੇ ਲੋਕਾਂ ਦੇ ਹੰਝੂ ਨਿਕਲ ਆਏ ਨੇ। ਜੀ ਹਾਂ, ਦੱਸਦੇ ਕਿ ਇਸ ਸਾਲ ਸੋਨੇ ਦੀਆਂ ਕੀਮਤਾਂ ਦੇ ਵਿੱਚ ਰਿਕਾਰਡ ਵਾਧਾ ਦਰਜ ਕੀਤਾ ਗਿਆ। ਇਹ ਪਹਿਲੀ ਵਾਰ ਹੈ ਜਦੋਂ ਇਸ ਦੀ ਕੀਮਤ ਇਸ ਪੱਧਰ ਦੇ ਉੱਤੇ ਪਹੁੰਚੀ ਹੈ, ਜਿੱਥੇ ਕਿ ਜਲੰਧਰ ਜੋ ਕਿ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ ਅੱਜ 22 ਅਪ੍ਰੈਲ ਹੈ ਤੇ ਅੱਜ ਜਲੰਧਰ ਦੇ ਵਿੱਚ ਸੋਨੇ ਦੀ ਕੀਮਤ 1 ਲੱਖ ਰੁਪਏ ਨੂੰ ਪਾਰ ਗਈ। ਤਾਂ ਦੱਸਦੇ ਕਿ 24 ਕੈਰਟ ਸੋਨਾ 101, ਦੱਸਦੇ ਕਿ 1 ਲੱਖ ਤੋਂ ਪਾਰ ਚਲਾ ਗਿਆ ਹੈਗਾ ਤੇ ਉਸ ਦੇ ਹਿਸਾਬ ਦੇ ਨਾਲ 22 ਕੈਰਟ ਸੋਨੇ ਦੀ ਕੀਮਤ 93,930 ਰੁਪਏ ਅਤੇ 23 ਕੈਰਟ ਸੋਨੇ ਦੀ ਕੀਮਤ 98,480 ਰੁਪਏ ਹੈ। ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਇਹ 97,400 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਿਕ ਰਹੀ ਹੈ। ਤਾਂ ਦੇਸ਼ ਦੇ ਵਿੱਚ ਇਹ ਭਾਰਤ ਦੇ ਵਿੱਚ ਪਹਿਲੀ ਵਾਰ ਹੋਇਆ ਜਦੋਂ ਸੋਨਾ 1 ਲੱਖ ਤੋਂ ਪਾਰ ਚਲਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਚੀਨੀ ਰਾਸ਼ਟਰਪਤੀ ਦੀ ਜੋ ਕਿ ਸ਼ੀ ਜਿਨਪਿੰਗ ਵਿਚਕਾਰ ਤਣਾਅ ਹੋਰ ਵੱਧ ਰਿਹਾ, ਜਿਸ ਕਾਰਨ ਸੋਨੇ ਦੀਆਂ ਕੀਮਤਾਂ ਵੱਧ ਰਹੀਆਂ ਨੇ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ $3430 ਪ੍ਰਤੀ ਔਂਸ ਤੱਕ ਪਹੁੰਚ ਗਈ ਹੈ। ਇਹ ਹੁਣ ਤੱਕ ਦਾ ਸਭ ਤੋਂ ਉੱਚਾ ਪੱਧਰ ਹੈ। ਮੰਗਲਵਾਰ ਨੂੰ MCX ਦੇ ਉੱਤੇ ਸੋਨੇ ਦੀਆਂ ਕੀਮਤਾਂ ਵੀ ਰਿਕਾਰਡ ਉੱਤਰਦੇ ਅੰਦਾਜ਼ੇ ਕਿ ਰਿਕਾਰਡ ਉੱਚ ਪੱਧਰ ਦੇ ਉੱਤੇ ਪਹੁੰਚ ਗਈਆਂ ਨੇ। ਜੂਨ ਦੇ ਜੋ ਕਿ ਫਿਊਚਰਸ ਲਈ ਇਹ 99,000 ਦੇ ਅੰਕੜੇ ਨੂੰ ਪਾਰ ਕਰ ਗਿਆ। ਦੱਸਦੇ ਕਿ ਐਸੋਸੀਏਸ਼ਨ ਦੇ ਉੱਤੇ ਵੀ ਸੋਨੇ ਦੀ ਕੀਮਤ 99,000 ਰੁਪਏ ਪ੍ਰਤੀ 10 ਗ੍ਰਾਮ ਨੂੰ ਪਾਰ ਕਰ ਗਈ ਹੈ। ਅੱਜ ਸਵੇਰੇ ਇਸ ਦੀ ਕੀਮਤ ਦੇ ਵਿੱਚ ਵਾਧਾ ਹੋਇਆ ਹੈਗਾ ਤੇ ਸੋਮਵਾਰ ਨੂੰ MCX ਦੇ ਉੱਤੇ ਸੋਨਾ ਦੱਸ ਦਈਏ ਕਿ ਜੂਨ ਜੋ ਕਿ ਫਿਊਚਰਸ 97,279 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਬੰਦ ਹੋਇਆ ਸੀਗਾ। ਤਾਂ ਮੰਗਲਵਾਰ ਨੂੰ ਇਹ 1400 ਜੋ ਕਿ 74 ਰੁਪਏ ਦੇ ਵਾਧੇ ਦੇ ਨਾਲ 98,753 ਰੁਪਏ ਦੇ ਉੱਤੇ ਖੁੱਲਿਆ ਹੈ। ਇਸ ਤੋਂ ਬਾਅਦ ਇਸਨੇ ਗਤੀ ਫੜਨੀ ਸ਼ੁਰੂ ਕਰ ਦਿੱਤੀ ਹੈ ਤੇ ਸਵੇਰੇ 10:15 ਤੇ ਇਹ 98,965 ਰੁਪਏ ਦੇ ਉੱਤੇ ਵਪਾਰ ਕਰ ਰਿਹਾ। ਖਬਰ ਲਿਖੇ ਜਾਣ ਤੱਕ ਸੋਨਾ ਲਗਭਗ 99,122 ਰੁਪਏ ਦੇ ਆਸ-ਪਾਸ ਸੀਗਾ। ਤਾਂ ਦੱਸ ਦਈਏ ਕਿ ਹੁਣ ਸੋਨਾ ਅੱਜ ਬਹੁਤ ਜ਼ਿਆਦਾ ਉੱਚੀ ਕਹਿ ਸਕਦੇ ਉਡਾਨ ਫੜੀ ਹੈ, ਆਸਮਾਨ ਤੱਕ ਇਸ ਦਾ ਰੇਟ ਪਹੁੰਚ ਚੁੱਕਿਆ ਹੈਗਾ, ਜਿਸ ਕਰਕੇ ਆਮ ਲੋਕਾਂ ਦੇ ਤਾਂ ਸਾਹ ਸੁੱਕੇ ਪਏ ਨੇ। ਇੰਨਾ ਜ਼ਿਆਦਾ ਮਹਿੰਗਾ ਸੋਨਾ ਅੱਜ ਤੱਕ ਭਾਰਤ ਦੇ ਵਿੱਚ ਕਦੇ ਨਹੀਂ ਹੋਇਆ ਸੀਗਾ ਤੇ ਹੁਣ ਸੋਨੇ ਦਾ ਰੇਟ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਲੋਕ ਇਸ ਨੂੰ ਖਰੀਦਣ ਤੋਂ ਪਹਿਲਾਂ ਵੀ 100 ਵਾਰ ਸੋਚਦੇ ਨੇ।